ਆ ਤਾਂ ਗਿੱਲੀਆਂ ਜਿਹੀਆਂ ਪਈਆਂ ਹਜੇ, ਖੈਰ ਉਹ ਤਾਂ ਸਾਰੀਆਂ ਸੁੱਕੀਆਂ ਪਈਆਂ ਨੇ। ਮਸਾਂ ਪੱਥੀ ਦੀਆਂ ਨੇ, ਕਿਹੜਾ ਪੱਥੀ ਦੀਆਂ ਨੇ, ਮਸਾਂ ਸੁੱਕਦੀਆਂ ਨੇ, ਇੰਨੀ ਮਿਹਨਤ ਕਰਨੀ ਪੈਂਦੀ ਐ। ਚਲ ਉਹ ਤਾਂ ਸਾਰੀਆਂ ਸੁੱਕੀਆਂ ਪਈਆਂ, ਕੁਛ ਅੱਧੇ ਗਹਾਰੇ ਦੀਆਂ ਘਰੇ ਪਈਆਂ ਨੇ ਸੁਕਾਈਆਂ, ਤੇ ਆਹ ਪਈਆਂ ਨੇ ਇੱਧਰ ਕਿੰਨੀਆਂ। ਤੇ ਹੁਣ ਹੋਵਾਂ ਤਾਂ ਮੈਂ ਤਾਂ ਗਹਾਰਾ ਧਰ ਦਿਆਂ, ਤੇ ਹੁਣ ਮੂਹਰੇ ਠੰਡ ਆ ਜੂਗੀ, ਚੱਕ ਲੈਂਦੀਆਂ ਨੇ, ਕਿਹੜਾ ਛੱਡਦੀਆਂ ਨੇ। ਆਸ ਗੁਆਂਢ ਦੀਆਂ ਬੱਠਲ ਭਰ ਭਰ ਲੈ ਜਾਂਦੀਆਂ ਨੇ ਚੋਰੀਆਂ, ਪੁੱਛਦੀਆਂ ਵੀ ਨਹੀਂ ਵੀ ਦੋ ਪਾਥੀਆਂ ਦੇ ਦੇ, ਜੇ ਬੰਦਾ ਮੰਗ ਕੀ ਲੈ ਜੇ, ਕਿਹੜਾ ਮੰਗਣਾਗਾ, ਬਸ ਚੋਰੀਆਂ ਹੀ ਲੈ ਜਾਂਦੀਆਂ ਨੇ, ਜਾ ਕੇ ਮੌਜਾਂ ਨਾਲ ਮਚਾ ਲੈਂਦੀਆਂ ਚੁੱਲ੍ਹੇ 'ਚ। ਹੁਣ ਗਹਾਰਾ ਧਰੂੰਗੀ, ਗਹਾਰਾ ਧਰ ਕੇ ਆਪਦਾ ਤੇ ਵੇਚੂੰਗੀ, ਦੋ ਹਜ਼ਾਰ ਵਾਂਗੂ ਵਿਕ ਜੂ ਮੇਰਾ ਗਹਾਰਾ, ਤੇ ਆਪਦੀ ਕੋਈ ਚੀਜ਼ ਬਣਾ ਲੂੰਗੀ ਵੇਚ ਕੇ। ਤੇ ਇੱਥੇ ਨਹੀਂ ਚੱਕ ਚੱਕ ਹੀ ਲੈ ਜਾਣਗੀਆਂ ਸਾਰੀਆਂ। ਤੇ ਪਾਥੀ ਪੱਥਣੀ ਕੀ ਸੌਖੀ ਪਈ ਐ, ਪਹਿਲਾਂ ਪੱਥਦੀਆਂ, ਫਿਰ ਪਹਿਲਾਂ ਸਿੱਟਦੀਆਂ, ਫਿਰ ਪੱਥਦੀਆਂ, ਫਿਰ ਸੁਕਾਉਣੀ ਹੈਗੀ। ਉਹ ਮੌਜਾਂ ਨਾਲ ਬੱਠਲ ਭਰ ਕੇ ਲੈ ਜਾਂਦੀਆਂ ਸਾਰੀਆਂ ਆਸ ਗੁਆਂਢ ਦੀਆਂ ਬਿਨਾਂ ਪੁੱਛੇ। ਜੇ ਲੋਹੜੀ ਆ ਜੂਗੀ ਤਾਂ ਲੋਹੜੀ ਵੇਲੇ ਲੈ ਜਾਂਦੀਆਂ ਨੇ। ਹੁਣ ਪਹਿਲੇ ਬਸ ਧਰ ਕੇ ਗਹਾਰਾ ਤੇ ਲਿਪ ਦੂੰਗੀ ਤੇ ਜਮਾ ਢੱਕ ਦੂੰਗੀ, ਫਿਰ ਅਗਲਾ ਮੰਗਦਾ ਵੀ ਕਚਾਈ ਮੰਨਦਾ ਵੀ ਕਿਤੇ ਪਾਥੀਆਂ ਹੈ ਹੀ ਨਹੀਂ, ਜਿਊ ਕਿੱਥੋਂ। ਹੁਣ ਆਈਂ ਕਰੂੰ, ਬਸ ਗਹਾਰਾ ਧਰਦੀਆਂ ਬਸ ਇਹਨਾਂ ਦਾ।
ਐ ਕਰਦੀ ਆ, ਮੈਂ ਤਾਂ ਹਾਰੇ ਚ ਦਾਲ ਧਰਨੀ ਐ, ਅੱਜ ਤਾਈ ਤੋਂ ਲੈ ਕੇ ਆਉਣੀ ਆ ਪਾਥੀਆਂ, ਮੇਰੀਆਂ ਤਾਂ ਗਿੱਲੀਆਂ ਪਈਆਂ ਸਾਰੀਆਂ। ਤਾਈ, ਬਾੜੇ ਚ ਆਈਆਂ?
ਕੀ ਆ ਭਾਈ? ਬਾੜੇ ਚ ਵੀ ਆਈਆਂ ਭਾਈ, ਪਾਥੀਆਂ ਥੱਲ ਕੇ ਆਈਆਂ ਤੇ ਕੋਈ ਦੇਖ ਕੇ ਆਈਆਂ, ਗਹਾਰਾ ਧਰੂੰਗੀ।
ਤਾਈ, ਗਹਾਰਾ ਤਾਂ ਧਰੇਂਗੀ, ਜਿੱਦੇ ਨੂੰ ਗਹਾਰਾ ਧਰੇਂਗੀ ਉਹਦੇ ਨੂੰ ਮੇਰੀਆਂ ਸੁੱਕ ਜਾਣਗੀਆਂ। ਮੈਂ ਦੋ ਬੱਠਲ ਪਾਥੀਆਂ ਦੇ ਲੈ ਕੇ ਆਉਣੀ ਆ, ਮੈਂ ਹਾਰੇ ਚ ਦਾਲ ਧਰਨੀ ਐ।
ਤੇਰਾ ਤਾਂ ਹਰਪ੍ਰੀਤ ਭਾਈ ਰੋਜ਼ ਦੇ ਕੰਮ ਆਗਾ, ਤੂੰ ਤਾਂ ਰੋਜ਼ ਕਹਿ ਦਿੰਦੀ ਆ ਮੇਰੀਆਂ ਗਿੱਲੀਆਂ ਪਈਆਂ ਨੇ ਪਾਥੀਆਂ, ਢਾਈ ਪਾਥੀਆਂ ਦੇ ਦੇ। ਪਤਾ ਭਾਈ ਪਾਥੀਆਂ ਕਿਵੇਂ ਪੱਥੀ ਦੀਆਂ ਨੇ?
ਤੇ ਫਿਰ ਮੈਂ ਵੀ ਤਾਂ ਪਾਥਦੀ ਆ, ਮੈਨੂੰ ਪਤਾ ਹੀ ਹੈ ਪਾਥੀਆਂ ਕਿਵੇਂ ਪੱਥੀ ਦੀਆਂ, ਵਿੱਚ ਤੂੜੀ ਪਾ ਕੇ ਪਾਥੀਆਂ ਪੱਥੀਆਂ ਇੰਨੇ ਗੋਹੇ ਦੀਆਂ।
ਫਿਰ ਭਾਈ ਸੁਕਾਉਣੀਆਂ ਵੀ ਬਹੁਤ ਔਖੀਆਂ, ਥੱਲਣੀਆਂ ਸੋ ਸੋ ਬਾਹਲਾ ਸੁੰਬਰਨਾ ਤੇ ਥੱਲਣੀਆਂ ਕਰਨੀਆਂ ਬਾਹਲੀਆਂ ਔਖੀਆਂ ਨੇ, ਬਾਹਲੀ ਮਿਹਨਤ ਨਾਲ ਪਾਥੀ ਜੁੜਦੀ ਐ।
ਕੋਈ ਨਹੀਂ ਤਾਈ, ਬੱਠਲ ਧਾਰੇ ਹੀ ਮੰਗਦੀ ਆ, ਊਂ ਤਾਂ ਨਹੀਂ ਮੰਗਦੀ।
ਧਾਰਾ ਭਾਈ ਪਾਤੂ ਕਿੰਨੀਆਂ ਲਈਆਂ ਸੀ ਮੈਥੋਂ ਪਾਥੀਆਂ ਧਾਰੀਆਂ, ਤੂੰ ਮੈਨੂੰ ਮੋੜ ਕੇ ਇੱਕ ਬੱਠਲ ਨਹੀਂ ਦਿੱਤਾ।
ਦੇਖ ਤਾਈ, ਦੋ ਬੱਠਲ ਲੈ ਕੇ ਆਈ ਸੀ, ਦੋ ਬੱਠਲ ਧਾਰੇ ਦੇਤੇ ਸੀ ਮੈਂ ਤਾਂ ਨਾ ਪਰ ਵਾਲੀ ਗੱਲ ਤੇ ਨਾ ਜਾ, ਪਾਥੀਆਂ ਐਤਕੀ ਮੰਗਦੀ ਆ, ਆ ਸੁੱਕੀਆਂ ਪਈਆਂ, ਤੂੰ ਦੋ ਬੱਠਲ ਦੇ ਦੇ ਮੈਨੂੰ।
ਗਿੱਲੀਆਂ ਪਈਆਂ ਇੰਨੀਆਂ, ਸੁੱਕੀਆਂ ਨਹੀਂ ਭਾਈ, ਉਹ ਸਰਾ ਮੱਚਦੀਆਂ ਨਹੀਂ, ਉਹ ਤਾਂ ਤੇਰੀਆਂ ਪਾਥੀਆਂ ਨਾਲ ਵੀ ਬਾਹਲੀਆਂ ਗਿੱਲੀਆਂ ਪਈਆਂ ਨੇ।
ਦੇਖ ਤਾਈ, ਜੇ ਤਾਂ ਦੇਣੀਆਂ ਪਾਥੀਆਂ ਸਿੱਧੀ ਸਿੱਧੀ ਮਾਤਰਾ ਦੱਸ ਦੇ ਵੀ ਹਾਂ ਭਾਈ ਬੱਠਲ ਭਰ ਲਿਆ ਜਾਂ ਕੋਲੇ ਵਗ ਚੱਲ।
ਨਾ ਕੋਲੇ ਭਾਈ ਮੈਂ ਜਾ ਕੇ ਕਰੂ ਪਾਥੀਆਂ, ਤੂੰ ਜਿਉਂ ਜਮਾ ਪਾਣੀ ਵਰਗੀਆਂ ਪਈਆਂ ਨੇ, ਉਹ ਦੂਜਾ ਦੇ ਤਾਂ ਤੇਰੀਆਂ ਹੀ ਸੁੱਕੀਆਂ ਪਈਆਂ, ਆਪਦੀਆਂ ਹੀ ਦੇਖ ਲਾ ਉੱਥੋਂ।
ਤਾਈ, ਇਹ ਇੱਕ ਬੱਠਲ ਦੀ ਗੱਲ ਐ, ਮੈਂ ਕਿਹੜਾ ਕੋਈ ਗਹਾਰਾ ਲਿਆਉਣੀ ਆ ਤੇਰਾ ਚੱਕ ਕੇ ਵੀ ਸਾਰੀਆਂ ਪਾਥੀਆਂ ਚੱਕ ਕੇ ਲਿਆਉਣੀ ਆ।
ਗਹਾਰਾ ਭਾਈ ਕਰੋ ਸੁੱਕੀਆਂ ਹੀ ਨਹੀਂ, ਮੈਂ ਤੈਨੂੰ ਕਹਿ ਰਹੀ ਕਹਤਾ ਬੰਦਾ ਮੰਗੂ ਵੀ ਸੁੱਕੀਆਂ ਨਹੀਂ ਭਾਈ, ਗਿੱਲੀਆਂ ਪਈਆਂ।
ਦੇਖ ਕੇ ਆਵਾਂ ਤਾਈ ਮੈਂ?
ਮੈਂ ਤਾਂ ਆਪ ਲੱਕੜਾਂ ਨਾਲ ਮਚਾਉਣੀ ਆ ਅੱਗ।
ਦੇਖ ਕੇ ਆਵਾਂ ਫਿਰ ਮੈਂ? ਆਈ ਆਂ।
ਨਹੀਂ ਦੇਖਿਆ ਮੈਂ ਭਾਈ, ਪਤਾ ਮੈਂ ਪਾਥੀਆਂ ਚ ਢਾਹ ਲੂੰਗੀ ਮੈਂ ਫੜ ਕੇ, ਮੈਂ ਦੱਸਾਂ ਗੱਲ, ਪਾਥੀਆਂ ਚ ਨਾ ਮੇਰੀਆਂ ਚ ਵਗ ਬੁਗ ਜੀ।
ਬੂਮਾ ਮਰ ਜਾਣੀ, ਐਡੀ ਭੈੜੀ ਪਾਥੀਆਂ ਪਿੱਛੋਂ ਕਿ ਪਾਥੀਆਂ ਚ ਢਾ ਲੂੰਗੀ। ਚੰਗਾ ਫਿਰ ਤੇਰਾ ਤਾਂ ਮਾਜ ਨਹੀਂ ਇੰਨਾ ਕੈ।
ਹਾਂ ਢਾਊਗੀ ਨੀ ਭਾਈ, ਆਹੋ ਮੈਂ ਦੱਸਾਂ ਗੱਲ, ਆਹੋ।
ਕੋਈ ਗੱਲ ਨਹੀਂ, ਜਿੱਦੇ ਤੈਨੂੰ ਕਿਸੇ ਚੀਜ਼ ਦੀ ਲੋੜ ਪਈ ਨਾ ਤੂੰ ਲੈਣ ਆਈ, ਮੈਂ ਤਾਂ ਨਾ ਲਿਆਉਂਗੀ।
ਮਾਰੀ ਨਾ ਪਾਥੀ ਆ ਮਸਾਂ ਹੀ ਸਿਰ ਬਾਹ ਛੱਡਿਆ, ਮਾਰੀ ਪਾਥੀ ਸਾਰਾ ਸਿਰ ਲਵੇਟ ਦੂੰ ਤੇਰਾ ਗੋਹੇ ਨਾਲ।
ਹਾਂ, ਸਿਰ ਲਬੇੜ ਦੂਗੀ ਇਹ। ਲੈ ਐਂ ਕਰ, ਤੂੰ ਜਾ ਆਪਦੇ ਘਰੇ, ਤੂੰ ਦੇਖਦੀ ਜਾਈਂ। ਹੁਣ ਤਾਂ ਮੈਂ ਤੇਥੋਂ ਦੋ ਬੱਠਲ ਮੰਗੇ ਸੀ, ਮੈਂ ਕੋਲੇ ਖੜ ਕੇ ਭਰ ਕੇ ਲਿਆਉਂਦੀ, ਹੁਣ ਦੋ ਦੇ ਨਾ ਚਾਰ ਭਰ ਕੇ ਲਿਆਉਂਗੀ। ਨਾਲੇ ਇਹਨੂੰ ਕਿਹੜਾ ਪਤਾ ਲੱਗੂ ਵੀ ਮੇਰੇ ਨਾਲ ਕੌਣ ਲੈ ਗਈ ਚੱਕ ਕੇ। ਮੈਂ ਤਾਂ ਕਹਦੂੰ ਮੈਂ ਤਾਂ ਆਪਦੇ ਚੱਕ ਕੇ ਲਿਆਈ ਆਂ। ਮੈਂ ਲਿਆਉਣੀ ਆ, ਦੇਖ ਕੇ ਆਵਾਂ ਮਾੜਾ ਜਿਹਾ।
ਟੱਪ ਗਈ ਘਰੇ, ਲੈ ਹੋ ਹੋ ਗਈ ਅੰਦਰ ਜਾ ਵੜੀ। ਹੁਣ ਭਰ ਲਿਆਉਣੀ ਆ ਮੈਂ ਤਾਂ ਭੱਜ ਕੇ, ਮਿੰਟ ਲਾਉਂਗੀ, ਤੂੰ ਦੇਖਦੀ ਜਾਈਂ। ਸੁੱਕੀਆਂ ਸੁੱਕੀਆਂ ਸਾਰੀਆਂ ਲੈ ਜੂ ਚੱਕ ਕੇ, ਲਾ ਲਈ ਗਹਾਰਾ ਤੇਰੇ ਮੈਂ ਹੀ ਲਾਉਂਗਾ ਗਹਾਰੇ। ਆਹ ਦੇਖ ਲਾ ਜਮਾਂ ਨਾ ਐ ਰੋਡ ਵਰਗੀਆਂ ਹੋਈਆਂ ਪਈਆਂ ਸੁੱਕ ਕੇ। ਹੁਣ ਮੈਂ ਨਾ ਗਿੱਲੀਆਂ ਵੀ ਲਿਜਾਊਂ ਚੱਕ ਕੇ, ਭਾਵੇਂ ਘਰੇ ਲਿਜਾ ਕੇ ਸੁਕਾਉਣੀਆਂ ਪੈ ਜਾਣ, ਪਰ ਤਾਈ ਦੀਆਂ ਪਾਥੀਆਂ ਨਹੀਂ ਛੱਡਦੀ। ਤਾਈ ਦੇ ਤਾਂ ਸਾਰੇ ਲੈ ਜੂ ਸੁੱਕੇ ਸੁੱਕੇ ਗੋਹੇ ਚੱਕ ਕੇ। ਤਾਈ ਜਦੋਂ ਨੂੰ ਆਏਂਗੀ ਤੇਰਾ ਬਾੜਾ ਬੇਲਾ ਕਰ ਦੂੰ, ਤੂੰ ਦੇਖਦੀ ਜਾਈਂ। ਮਾਜ ਨਹੀਂ ਨੀ ਉਹੀ ਦੇਖ ਲਾ ਆਪ ਹਰ ਇੱਕ ਚੀਜ਼, ਸਾਗ ਬਣਾ ਲਿਆ ਸਾਗ ਲੈ ਗਈ, ਦਾਲ ਬਣਾ ਲਿਆ ਦਾਲ ਲੈ ਗਈ, ਕੁਛ ਮਰਜ਼ੀ ਬਣਾ ਲੈ ਚੀਜ਼, ਆਪ ਉਹੀ ਗੱਲ ਧੱਕੇ ਨਾਲ ਚੁੱਲ੍ਹੇ ਤੋਂ ਪਾ ਕੇ ਲੈ ਜੂ। ਆਖੂ ਥੋੜੀ ਜਿਹੀ ਦੇ ਦੇ, ਆਪਦੇ ਵੇਲੇ ਜਦੋਂ ਚੀਜ਼ ਮੰਗ ਆਪ ਜਵਾਬ ਦੇ ਦਿੰਦੀਆਂ ਹੈਗੀਆਂ। ਆਹ ਕਿਹੜਾ ਗਿੱਲੀਆਂ ਲੈ, ਆ ਵੀ ਸੁੱਕੀਆਂ ਪਈਆਂ, ਸਾਰੀਆਂ ਲੈ ਕੇ ਜਾਊਂ ਚੱਕ ਕੇ, ਦੋ ਤਿੰਨ ਬੱਠਲ ਲੈ ਜਾਊਂ ਭਰ ਕੇ। ਚੱਲ ਕੇਰਾਂ ਇੰਨੀਆਂ ਲੈ ਜਾ, ਫੇਰ ਲੈ ਕੇ ਜਾਊਂਗੀ। ਅੱਜ ਤਾਂ ਮੈਂ ਨਾ ਲਿਜਾ ਲਿਜਾ ਤਾਈ ਦੀਆਂ ਪਾਥੀਆਂ ਅੰਦਰ ਬਾਥਰੂਮ ਚ ਸੁੱਟ ਦੂੰਗੀ। ਤਾਈ ਨੂੰ ਕਿਹੜਾ ਉਹੀ ਗੱਲ ਪਤਾ ਲੱਗੂ, ਮੈਂ ਕਹਦੂ ਤਾਂ ਮੇਰੀਆਂ ਆਪਦੀਆਂ ਪਾਥੀਆਂ। ਕੋਈ ਦੇਖਦੀ ਦੁਖਦੀ ਤਾਂ ਨਹੀਂ ਕਿਤੇ ਤਾਈ ਕੋਲੇ ਕੋਈ ਗੱਲ ਕਰਦੇ? ਕੋਈ ਨਹੀਂ, ਕਿਸੇ ਗਲੀ 'ਚ ਨਹੀਂ, ਚਾਰੇ ਪੰਜੇ ਗਲੀਆਂ 'ਚ ਭੱਜ ਜਾਂਦੀ ਲੈ ਕੇ ਬੱਠਲ।
ਬੁਆ ਕਿਹੜੀ ਆ ਨੀ ਤਾਈ ਕੇ ਵਾੜੇ ਚ? ਇਹ ਤਾਂ ਹਰਪ੍ਰੀਤ ਹੈ, ਪਾਥੀਆਂ ਚੱਕੀ ਜਾਂਦੀ ਹੈ, ਤਾਈ ਨੇ ਇਹਨੂੰ ਪਾਥੀਆਂ ਦੇ ਦਿੱਤੀਆਂ। ਮੈਨੂੰ ਤਾਂ ਲੱਗਦਾ ਚੋਰੀ ਕਰੀ ਜਾਂਦੀ ਆ। ਲੈ ਅੱਜ ਆਈ ਆ ਜਾੜ ਥੱਲੇ, ਮੈਂ ਵੀ ਜਾ ਕੇ ਤਾਈ ਨੂੰ ਦੱਸਦੀ ਆ, ਦਿੰਨੀ ਆ ਇਹਨੂੰ ਪਤਾ। ਮੇਰੀ ਚੁਗਲੀ ਕੀਤੀ ਸੀ ਨਾ ਕਿ ਸਾਗ ਤੋੜ ਲਿਆ, ਫਲਾਨਾ ਕਰ ਲਿਆ, ਹੁਣ ਲੱਗੂ ਇਹਨੂੰ ਪਤਾ। ਮੈਂ ਜਾਨੀ ਆ ਤਾਈ ਕੋਲੇ ਵੀ ਕਿੰਨਾ ਬਾੜਾ ਖਾਲੀ ਕਰਤਾ। ਬੂ ਇਹ ਤਾਂ ਇੰਨੀਆਂ ਪਾਥੀਆਂ ਲੈ ਗਈ, ਤਾਈ ਨੂੰ ਤਾਂ ਪਤਾ ਹੀ ਨਹੀਂ ਕਮਲੀ ਨੂੰ। ਜਾਨੀ ਆ ਮੈਂ ਤਾਈ ਕੋਲੇ। ਲੈ ਘਰੇ ਹੋਵੇ ਤਾਈ, ਮੈਂ ਦੱਸ ਦਿੰਨੀ ਆ, ਕਿਤੇ ਗਈ ਆਈ ਵੀ ਨਾ ਹੋਵੇ। ਲੈ ਆ ਫਿਰਦੀ ਆ ਟੋਕਰਾ ਚੱਕੀ। ਕੀ ਕਰੀ ਜਾਂਦੀ ਆ ਨੀ ਤਾਈ?
ਮੈਂ ਤਾਂ ਨੀਰਾ ਪਾਉਂਦੀ ਸੀ ਭਾਈ ਪਸ਼ੂਆਂ ਨੂੰ।
ਕੋਈ ਹੋਰ ਵੀ ਵਿੜਕ ਛੜਕ ਰੱਖ ਲਿਆ ਕਰ, ਇੱਥੇ ਹੀ ਗੇੜੇ ਦਿੰਦੇ ਫਿਰਦੀ ਰਹਿੰਦੀ ਆ।
ਕਾਹਦੀ ਵਿੜਕ ਛਿੜਕ ਭਾਈ? ਕਾਹਦੀ ਵਿੜਕ ਛਿੜਕ ਭਾਈ?
ਵਿੜਕ ਛੜਕ ਉਧਰ ਦੇਖ ਆਪਦੇ ਵਾੜੇ 'ਚ ਜਾ ਕੇ, ਉਹ
ਕੀ ਗੱਲ ਭਾਈ, ਮੈਂ ਹੁਣੀ ਆਈ ਆਂ ਦੇ ਕੇ ਗੇੜਾ, ਹਜੇ ਮੈਂ ਥੱਲ ਕੇ ਆਈ ਆਂ ਪਾਥੀਆਂ।
ਥੱਲ ਕੇ ਆਈਆਂ, ਵਾੜਾ ਤਾਂ ਤੇਰਾ ਸਾਰਾ ਖਾਲੀ ਕਰਤਾ ਉਹਨੇ ਹਰਪ੍ਰੀਤ ਨੇ।
ਬੂ ਮੈਂ ਥੋੜਾ ਪੁੱਛਣਾ ਸੀ, ਮੈਂ ਤਾਂ ਜਵਾਬ ਦੇ ਕੇ ਆਈ ਆਂਗੀ।
ਹਾਂ ਲੈ ਦੇ ਕੇ, ਮੈਂ ਤਾਂ ਤੈਨੂੰ ਪਾਥੀਆਂ ਪੁੱਛੀਆਂ ਸੀ, ਤੈਨੂੰ ਗਹਾਰੇ ਦੀਆਂ ਕਿਹਾ ਸੀ ਦੇ ਦੀ, ਮੈਨੂੰ ਤਾਂ ਤੂੰ ਦੇਤਾ ਜਵਾਬ, ਤੇ ਹੁਣ ਉਹਨੂੰ ਵੀ ਚੁਕਾਈ ਜਾਨੀ ਆ।
ਮੈਂ ਚਕਾਈਆਂ ਨਹੀਂ ਭਾਈ ਉਹਨੂੰ, ਮੈਂ ਤਾਂ ਜਵਾਬ ਦਿੱਤਾ ਕਿ ਉਹ ਤਾਂ ਆਪ ਹੀ ਜਾ ਕੇ ਚੁੰਬੜ ਜਾਂਦੀ ਆ ਚੋਰਾਂ ਵਾਂਗੂ।
ਲੈ ਫੇਰ ਮੈਨੂੰ ਨੀ ਪਤਾ, ਮੈਂ ਵੇਖ ਕੇ ਆਈ ਆ। ਮੈਂ ਕਿਹਾ ਮੈਂ ਤਾਂ ਤਾਈ ਨੂੰ ਲਾਂਭਾ ਦੇ ਕੇ ਆਉਣੀ ਆ ਵੀ ਇਹ ਕੀ ਗੱਲ ਹੋਈ, ਮੈਨੂੰ ਤਾਂ ਤੂੰ ਜਵਾਬ ਦੇਤਾ ਤੇ ਹਰਪ੍ਰੀਤ ਨੂੰ ਤਾਂ ਬੱਠਲਾਂ ਦੇ ਬੱਠਲ ਚੁਕਾਈ ਜਾਨੀ ਆ।
ਕੇਰਾ ਤਾਂ ਭਾਈ ਬੱਠਲ ਲੈ ਕੇ ਕਿਹੜਾ ਤਾਂ ਉਹ ਬਾ- ਗੇਟ ਕੰਨੀ ਨੂੰ ਮੁੜ ਆਈ ਸੀ, ਕਦੋਂ ਮੈਂ ਜਵਾਬ ਦੇਤਾ, ਕਹਿੰਦੀ ਮੇਰੀਆਂ ਪਾਥੀਆਂ ਗਿੱਲੀਆਂ ਪਈਆਂ। ਮੈਂ ਕਿਹਾ ਭਾਈ ਮੇਰੇ ਗਿੱਲੀਆਂ ਨੇ ਪਾਥੀਆਂ।
ਮੈਨੂੰ ਨੀ ਪਤਾ, ਤੂੰ ਜਾ ਕੇ ਦੇਖ, ਤੇਰਾ ਤਾਂ ਉਹਨੇ ਵਾੜਾ ਖਾਲੀ ਕਰਤਾ, ਉਹ ਤਾਂ ਕੈ ਗੇੜੇ ਲਾ ਗਈ, ਮੈਂ ਆਪ ਦੇਖ ਕੇ ਆਈ ਆ।
ਕੀ ਕਰ ਗਿਆ ਭਾਈ, ਇਹ ਤਾਂ ਇਸ ਸਾਲ ਦਾ ਕੰਮ ਆ, ਪਾਦੀ ਪਾ ਦੇ।
ਹਾਂ ਮੈਂ ਤਾਂ ਇੱਥੋਂ ਮੰਗਿਆ ਸੀ, ਕਿਹਾ ਸੀ ਤੈਨੂੰ ਵੀ ਘੀਰੇ ਦੀਆਂ ਪਾਥੀਆਂ ਕਰਦੇ ਭਾਈ, ਮੂਹਰੇ ਸਿਆਲ ਆਉਂਦਾ ਤੇ ਨਾਲੇ ਅੱਗ ਸੇਕੀ ਜਾਂਦੀ, ਨਾਲੇ ਕੋਈ ਗੋਹਾ ਲਾ ਕੇ ਕੋਈ ਦਾਲ ਪਾਣੀ ਧਰਿਆ ਜਾਂਦਾ।
ਮੈਂ ਤਾਂ ਕਾਏ ਟੋਕਰੇ ਲੈ ਗਈ ਸੀ, ਮੁੜ ਕੇ ਮੈਨੂੰ ਦਿੱਤੀਆਂ ਹੀ ਨਹੀਂ ਪਾਥੀਆਂ। ਮੈਂ ਤਾਂ ਆਈ ਮੱਥੀ ਜਾਂਦੀ ਸੀ, ਮੈਂ ਕਿਹਾ ਸੁੱਕੀਆਂ ਪਈਆਂ ਪਾਥੀਆਂ, ਤੇ ਮੈਂ ਕਿਹਾ ਮੈਂ ਤਾਂ ਆਦਾ ਗਹਾਰਾ ਧਰੂੰਗੀ।
ਹਾਂ, ਮੈਂ ਤਾਂ ਤੈਨੂੰ ਪੈਸੇ ਦੇਣੇ ਸੀ, ਮੈਂ ਤਾਂ ਪੈਸੇ ਦੇਣੇ ਸੀ। ਮੈਂ ਕਿਹਾ ਕੀ ਮੈਥੋਂ ਚੋਰੀਆਂ ਉਹਨੂੰ ਵੇਚਤੀਆਂ ਹੁਣ।
ਨਾ ਨਾ ਵੇਚੀਆਂ ਬੂਚੀਆਂ ਨਹੀਂ ਭਾਈ, ਮੈਂ ਤਾਂ ਅਜੇ ਆਪਦੇ ਮਨ ਚ ਆਈ ਕਰੀ ਜਾਂਦੀ, ਮੈਂ ਕਿਹਾ ਗਹਾਰਾ ਧਰ ਕੇ ਵੇਚੂੰਗੀ।
ਲੈ ਫੇਰ ਹੁਣ ਹੁਣ ਦੱਸ ਮੈਨੂੰ ਕਿੱਥੋਂ ਦੇਵੇਂਗੀ? ਭਾਵੇਂ ਜਾ ਕੇ ਦੇਖ ਲਾ, ਸਾਰੀਆਂ ਲੈ ਗਈ ਤੇਰੀਆਂ ਪਾਥੀਆਂ ਉਹ।
ਚੱਲ ਮੈਂ ਜਾ ਕੇ ਦੇਖਦੀ ਆ, ਤੂੰ ਦੇਖੀ ਫਿਰ ਉਹਦੇ ਨਾਲ ਉਨੀ ਨੇਕੀ ਬਣਦੀ।
ਹਾਂ, ਜਾ ਦੇਖ ਲਾ। ਤੇ ਹੁਣ ਤੂੰ ਮੈਂ ਦੱਸ ਕੀ ਤੋਂ ਲਾਉਂਗੀ ਪਾਥੀਆਂ ਹੁਣ?
ਚੱਲ ਕੋਈ ਨਾ, ਕਦੇ ਜੁੜ ਗਈਆਂ ਮੈਂ ਤੈਨੂੰ ਦੇ ਦੂੰਗੀ, ਤੇ ਤੇਰਾ ਤੂੰ ਚੱਲ ਮੈਨੂੰ ਹੁਣ ਦੱਸਤਾ, ਮੈਂ ਹੁਣ ਬਿਰਕ ਰੱਖਿਆ ਕਰੂੰਗੀ।
ਉਹ ਉਦੋਂ ਨੂੰ ਸਿਆਲ ਲੰਘ ਜੂਗਾ ਜਦੋਂ ਨੂੰ ਦੇਵੇਂਗੀ। ਲੋਕਾਂ ਨੂੰ ਚਕਾਈ ਜਾਂਦੀ ਆ, ਨਿਗਾਹ ਨੀ ਰੱਖਦੀ, ਵਾਸਤਾ ਨਹੀਂ। ਚੰਗਾ, ਜਾਨੀ ਆ ਮੈਂ ਤਾਂ, ਤੇਰਾ ਭਲਾ ਕੀਤਾ, ਮੈਂ ਕਿਹਾ ਚੱਲ ਦੱਸ ਦਿਆਂ ਉਹਨੂੰ।
ਬੁਲਾ ਮੈਨੂੰ ਦੱਸ ਕੇ ਗਈ ਆ ਲੈ ਵਿਚਾਰੀ। ਚੱਲ ਕੋਈ ਨਾ, ਮੈਨੂੰ ਦੇਖ ਕੇ ਆਉਂਦੇ ਹੁਣੀ ਜਾਣਦੇ ਮੈਨੂੰ।
ਚੰਗਾ,
ਆ ਜਾ ਆ ਜਾ ਭਾਈ, ਮੈਨੂੰ ਦਿਖਾ ਕੇ ਰਾ ਇਹ ਦੇਖੀ ਉਹਦੇ ਨਾਲ ਬੇਸ਼ੱਕੀ ਹੁੰਦੀ।
ਹੋਰ ਚੱਲ ਦਿਖਾਉਣੀ ਆ, ਮੈਂ ਕਿਹੜਾ ਝੂਠ ਬੋਲਦੀ ਆ?
ਤੂੰ ਤਾਂ ਬੜੀ ਤੂੰ ਤਾਂ ਵਧੀਆ ਰਹਿ ਗਈ, ਮੈਨੂੰ ਦੱਸਿਆ ਹੀ।
ਮੈਨੂੰ ਕੀ ਲੋੜ ਆ ਗੱਪ ਮਾਰਨ ਦੀ? ਮੈਂ ਨੀ ਗੱਪ ਗੁੱਪ, ਮੈਂ ਤਾਂ ਮਕਾਨ ਨਾ ਜਾਵਾਂ ਗੱਪ ਮਾਰਨ ਵਾਲੇ ਦੀ। ਚੱਲ ਦਿਖਾਵਾਂ ਤੈਨੂੰ ਵਾੜਾ ਖਾਲੀ ਕੀਤਾ ਪਿਆ ਸਾਰਾ।
ਆ ਜਾ ਆ ਜਾ ਭਾਈ, ਲੈ ਦੇਖ ਲੈ, ਮੈਂ ਤਾਂ ਹੁਣੀ ਹਜੇ ਦੇਖ ਕੇ ਗਈ ਆ।
ਹਾਂ, ਮੈਂ ਤਾਂ ਉਧਰੋਂ ਕੁਦਰਤੀ ਆਉਂਦੀ ਸੀ ਭੈਣੇ, ਉਧਰ ਦੁਕਾਨ ਤੇ ਗਈ ਸੀ ਤੇ ਮੈਂ ਤਾਂ ਉਦੋਂ ਆਉਂਦੀ ਨੇ ਦੇਖਿਆ।
ਉਹ ਗੱਲ ਪੱਕੀ ਆ ਨੀ ਹਰਜੀਤ ਤੇਰੇ ਵਾਲੀ, ਤੈਂ ਤਾਂ ਉਹੀ ਗੱਲ ਕਰੀ।
ਆਹ ਦੇਖ। ਹਾਂ, ਤੇ ਹੋਰ।
ਲੈ ਦੇਖ ਲੈ, ਲੈ ਮੈਂ ਕੀ ਕੜੀਆਂ ਵਰਗੀ ਆ, ਲੈ ਕੀ ਕਰੇ ਕੋਈ ਨੀ।
ਹਾਂ, ਹੋਰ ਆ ਤਾਂ ਜਮਾ ਗਿੱਲੀਆਂ।
ਤੇਰਾ ਬੰਦੇ ਨੂੰ ਆਪਾਂ ਬੰਦਿਆਂ ਵਾਂਗੂ ਜਵਾਬ ਦੇਤਾ ਵੀ ਭਾਈ ਪਾਥੀਆਂ ਹੈ ਹੀ ਨਹੀਂ।
ਹਾਂ, ਆ ਤਾਂ ਜਮਾ ਗਿੱਲੀਆਂ। ਹੁਣ ਮੈਂ ਦੱਸ ਕਿੱਥੋਂ ਕਿਹੜੀਆਂ ਪਾਥੀਆਂ ਲੈ ਕੇ ਜਾਊਂ? ਤੂੰ ਮੈਨੂੰ ਗਹਾਰੇ ਦਾ ਕਿਹਾ ਸੀ, ਕਿਹੜਾ ਗਹਾਰਾ ਦੇਵੇਂਗੀ ਮੈਨੂੰ?
ਗਹਾਰਾ ਕਿਹੜਾ ਭਾਈ, ਸਾਰੀਆਂ ਤਾਂ ਨਾ ਮੇਰੀਆਂ ਪਾਥੀਆਂ ਆਏ ਸਾਲ ਹੀ ਨਹੀਂ ਛੱਡਦੀ ਇੱਥੇ, ਮੈਂ ਕੀ ਕਰਾਂ।
ਅੱਛਾ, ਮੈਂ ਤਾਂ ਆਖਿਆ ਵੀ ਉਹ ਕਿਤੇ ਉਹਨੇ ਮੰਗ ਆਹੋ ਕੀਤੀਆਂ, ਮੰਗੀਆਂ ਤੇਥੋਂ।
ਮੰਗੀਆਂ ਸੀ, ਮੈਨੂੰ ਕਹਿੰਦੀ ਪਾਥੀਆਂ ਦੇ ਦੇ। ਮੈਂ ਆਖਿਆ ਭਾਈ ਮੇਰੀਆਂ ਪਾਥੀਆਂ ਤਾਂ ਗਿੱਲੀਆਂ ਪਾਈਆਂ, ਮੈਂ ਕਿਹਾ ਮੇਰੀਆਂ ਪਾਥੀਆਂ ਤਾਂ ਤੇਰੀਆਂ ਸੁੱਕੀਆਂ ਪਈਆਂ ਜਾ ਕੇ
ਅੱਛਾ, ਹੂੰ, ਫੇਰ ਉਹ ਤਾਂ ਚੋਰੀ ਕਰਕੇ ਲੈ ਗਈ। ਹਾਂ, ਮੈਨੂੰ ਨੀ ਪਤਾ ਸੀ ਵੀ ਚੋਰੀ ਕਰਕੇ ਲਈ ਜਾਂਦੀ ਐ।
ਚੋਰੀਆਂ ਕਰਕੇ ਲੈ ਕੇ ਗਈ ਹੈਗੀ।
ਮੈਂ ਤਾਂ ਆਖਿਆ ਕਿਤੇ ਤੂੰ ਉਹਨੂੰ ਦਿੱਤੀਆਂ ਪਾਥੀਆਂ, ਵੀ ਮੈਨੂੰ ਦਿੱਤੀਆਂ ਨੀ, ਉਹਨੂੰ ਦੇ ਦਿੱਤੀਆਂ।
ਜੇ ਫਿਰ ਚੱਕੀ ਜਾਂਦੀ ਸੀ ਕਾ ਤੂੰ ਮੈਨੂੰ ਉਹਦੀ ਬੋਲ ਮਾਰ ਦਿੰਦੀ ਨਾ,
ਫਿਰ ਮੈਂ ਤਾਂ ਆਖਿਆ ਵੀ ਤੈਥੋਂ ਪੁੱਛ ਕੇ ਲੈ ਕੇ ਗਈ ਆ, ਮੈਨੂੰ ਕਿਹੜਾ ਪਤਾ ਸੀ ਵੀ ਉਹ ਚੋਰੀ ਕਰਦੀ ਫਿਰਦੀ ਆ।
ਮੈਂ ਉਹਨੂੰ ਉੱਤੋਂ ਆ ਕੇ ਫੜਦੀ ਤੇ ਇੱਥੇ ਮੈਂ ਇਹਨੂੰ ਆਹ ਗਿੱਲੀਆਂ ਪਾਥੀਆਂ ਚ ਮੱਧ ਕੇ ਦਿਖਾਉਂਦੀ ਤੈਨੂੰ।
ਹਾਂ, ਇੰਨਾ ਪਤਾ ਹੁੰਦਾ ਤਾਂ ਮੈਂ ਸਮਾਰ ਕੇ ਫੜਾਉਂਦੀ ਫਿਰ ਉੱਤੋਂ, ਪਰ ਮੈਨੂੰ ਪਤਾ ਹੀ ਨਹੀਂ ਸੀਗਾ।
ਚੱਲ ਕੋਈ ਨਾ, ਹੁਣ ਸਹੀ ਕੋਈ ਨਾ, ਮੈਂ ਬਾਏ ਕਰਦੀ ਹਾਂ ਬੇਸ਼ੱਕ ਉਹਦੇ ਨਾਲ ਵਧੀਆ ਹੋ ਗਿਆ।
ਹਾਂ, ਆਪ ਤਾਂ ਕੀ ਕੀ ਗੱਲਾਂ ਕਰਦੀ ਫਿਰਦੀ ਰਹਿੰਦੀ ਆ ਲੋਕਾਂ ਦੀਆਂ। ਮੈਂ ਉਹਨਾਂ ਉਹਨਾਂ ਤੋਂ ਸਾਗ ਤੋੜ ਲਈ ਬਾਈ ਕਿਉਂ ਉਹਨਾਂ ਦੇ ਵੱਡੇ ਕਿਉਂ, ਤੇ ਕਹਿੰਦੀ ਉਹਦੀ ਉਹਨਾਂ ਦੇ ਘਰੇ ਜਾ ਕੇ ਚੁਗਲੀ ਲਾਤੀ, ਕਹਿੰਦੀ ਹਰਜੀਤ ਤੁਹਾਡਾ ਸਾਗ ਤੋੜੀ ਜਾਂਦੀ ਸੀ।
ਹਾਂ ਹਾਂ,
ਲੈ ਅਸੀਂ ਦੋ ਜੀ ਆ, ਸਾਨੂੰ ਦੋ ਚੀਰਨੀਆਂ ਸਾਗ ਨਹੀਂ ਮੁੱਕਦਾ। ਐ ਅਗਲੇ ਦੀਆਂ ਤਾਂ ਉਹਦੀ ਤੋਂ ਤੇ ਆਪ ਤੂੰ ਲੋਕਾਂ ਦੀਆਂ ਪਾਥੀਆਂ ਵੀ ਨੀ।
ਉਹ ਕਦੋਂ ਭਾਈ ਜਦੋਂ ਆਪ ਚੋਰੀ ਕਰਦੀ ਆ, ਉਹ ਬਸ ਫਿਰ ਚੋਰ ਨੂੰ ਫਿਰ ਆਈ ਹੁੰਦਾ ਵੀ ਇਹ ਵੀ ਚੋਰੀ ਕਰਦਾ, ਵੀ ਸਾਰੀ ਚੋਰ ਨੇ, ਉਹਨੂੰ ਚੋਰੀ ਦੀਂਦੇ ਹੁੰਦੇ ਨੇ ਚੋਰੀ ਕਰਨ ਵਾਲੇ ਨੂੰ।
ਹਾਂ, ਆਪ ਪਾਥੀਆਂ। ਹਾਂ, ਸਾਰੇ ਸਾਰੇ ਚੋਰ ਹੀ ਦਿੰਦੇ ਆ ਚੋਰ ਨੂੰ। ਹਾਂ, ਮੈਂ ਤਾਂ ਫੇਰ ਵੀ ਐ ਸੋਚ ਲਿਆ, ਮੈਂ ਕਿਹਾ ਮੰਗੀਆਂ ਹੋਣਗੀਆਂ, ਮੈਨੂੰ ਨੀ ਪਤਾ ਸੀ।
ਚੱਲ ਕੋਈ ਨਾ, ਤੂੰ ਮੈਂ ਕਰਦੀ ਆ ਬੇਸ਼ੱਕੀ, ਤੂੰ ਮੈਨੂੰ ਵਧੀਆ ਦੱਸਤਾ।
ਚੱਲ ਚੰਗਾ, ਮੈਂ ਤਾਂ ਜਾਨੀ ਆ ਘਰੇ ਤੇ ਤੂੰ ਕਰ ਲੈ ਗੱਲ, ਤੇ ਮੇਰਾ ਭੈਣੇ ਘੀਰਾ ਜੋੜਦੀ ਨਹੀਂ, ਮੈਨੂੰ ਕਿਸੇ ਹੋਰ ਨੂੰ ਪੁੱਛਣਾ ਪਊ।
ਤੂੰ ਜਾ ਘਰੇ ਤੂੰ, ਚੱਲ ਕੋਈ ਨਾ, ਤੈਨੂੰ ਮੈਂ ਗਹਾਰਾ ਜੋੜ ਕੇ ਦੇਊਂਗੀ। ਮੈਂ ਕਰਦੀ ਆ ਬੇਸ਼ੱਕੀ, ਹਰਪ੍ਰੀਤ ਨਾਲ ਮੈਂ ਪੁੱਛਦੀ ਆ।
ਠੀਕ ਆ, ਨਹੀਂ ਹਰਪ੍ਰੀਤ ਕੇ ਘਰੋਂ ਨਾ ਚੱਕਣੀਆਂ ਪੈ ਜਾਣ। ਲੈ ਹੁਣ ਆਊਗੀ ਸੂਤ। ਮੇਰੀਆਂ ਚੁਗਲੀਆਂ ਕਰਦੀ ਸੀਗੀ, ਦੋ ਚੀਰਨੀਆਂ ਸਾਗ ਦੀਆਂ ਕੀ ਤੋੜ ਲਈਆਂ, ਜਾ ਕੇ ਉਹਨਾਂ ਦੇ ਘਰੇ ਦੱਸਤਾ, ਮੇਰੀ ਗੁੱਤ ਪਟਾਈ ਮੇਰੇ ਬੰਦੇ ਤੋਂ। ਹੁਣ ਦੱਸੂ, ਹੁਣ ਲੱਗੂ ਪਤਾ ਇਹਨੂੰ। ਵਧੀਆ ਹੋ ਗਿਆ, ਚੰਗਾ ਹੋ ਗਿਆ, ਮੈਂ ਦੇਖ ਲਈ, ਲੱਗ ਗਿਆ ਪਤਾ।
ਜਾਣ ਦੇ ਸਮਾਂ ਤਾਈ ਨੂੰ ਪੱਟਣ ਦੇ ਉਹਦੀ ਗੁੱਤ ਸਮਾਰ ਕੇ।
ਦੇਖ ਲੈ ਕਿਵੇਂ ਆਉਂਦੀ ਹੈ ਤਾਈ, ਤਾਈ ਨੂੰ ਕਿਤੇ ਪਤਾ ਨਾ ਲੱਗ ਗਿਆ ਹੋਵੇ ਪਾਥੀਆਂ ਦਾ, ਲੱਗ ਜੇ ਫਿਰ ਮੈਂ ਕਿਹੜਾ।
ਕੁੜੇ ਭਾਈ ਤੂੰ ਪਾਥੀਆਂ ਚੱਕ ਲਈ ਸਾਰੀਆਂ, ਮੈਂ ਕਿਹਾ ਤੈਨੂੰ ਬੰਦਿਆਂ ਵਾਂਗੂ ਜਵਾਬ ਦਿੱਤਾ ਸੀ ਵੀ ਭਾਈ ਪਾਥੀਆਂ ਗਿੱਲੀਆਂ ਪਈਆਂ ਨੇ।
ਨਾ ਤਾਈ ਸਾਰੀਆਂ ਕਿੱਥੇ ਚੱਕ ਲਈ, ਇੱਕ ਬੱਠਲ ਲੈ ਕੇ ਆਈਆਂ, ਤੈਨੂੰ ਪੁੱਛਿਆ ਸੀ ਜੋ ਤੂੰ ਜਵਾਬ ਦੇਤਾ ਫਿਰ ਮੈਂ ਭਰ ਲਈ।
ਇੱਕ ਕਹਿੰਦੇ ਆਈਆਂ ਭਾਈ ਪਾਥੀਆਂ ਤਾਂ ਸਾਰੀ ਚੱਕੀ ਪਈ ਆ ਧਾੜ, ਮੈਂ ਹੁਣ ਦੇਖ ਕੇ ਆਈ ਆਂ, ਮੈਨੂੰ ਹਰਜੀਤ ਦੱਸ ਕੇ ਗਈ ਹੈਗੀ।
ਅੱਛਾ ਹਰਜੀਤ ਨੇ ਕਿਹਾ ਵੀ ਸਾਰੀ ਧਰ ਲਏਗੀ ਚੱਕ ਤੇ ਤਾਂ ਹਰਜੀਤ ਦੇ ਕਹੇ ਮੰਨ ਲਿਆ। ਦੇਖ ਤਾਈ ਇੱਕ ਬੱਠਲ ਲੈ ਕੇ ਆਈਆਂ, ਜਾਇ ਜਾ ਬੱਠਲ ਪਾਥੀਆਂ ਦਾ ਲੈ ਕੇ ਆਈਆਂ, ਤੇਰਾ ਹੋ ਜਾ ਧਰੇ ਆਉਂਗੀ। ਨਾਲੇ ਤੂੰ ਕਿਹੜਾ ਮੇਰੇ ਆਉਂਦੀ ਨੀ, ਕਦੇ ਮੇਰੇ ਸਾਗ ਦੀ ਬਾਟੀ ਲੈ ਗਈ, ਕਦੇ ਦਾਲ ਦੀ ਬਾਟੀ ਲੈ ਗਈ, ਕਦੇ ਆਟਾ ਲੈਣ ਆ ਗਈ, ਕਿਤੇ ਗੁੜ ਲੈਣ ਆ ਗਈ। ਜਦੋਂ ਆਪ ਧਾਰੀ ਉਹਨੂੰ ਆਪ ਤਾਂ ਆ ਜਾਣੂ, ਦੂਜੇ ਨੂੰ ਜਵਾਬ ਦੇ ਦਾਂ।
ਫੇਰ ਭਾਈ ਤੈਨੂੰ ਕਿ ਮੈਂ
ਹਰਪ੍ਰੀਤ, ਕਿਉਂ ਤਾਈ ਨੂੰ ਕਮਣੇ ਦੀ ਨੇ, ਕੀ ਗੱਲ ਹੋ ਗਈ?
ਤਾਈ ਕਿ ਮੈਂ ਇੱਕ ਬੱਠਲ ਪਾਥੀਆਂ ਦਾ ਭਰ ਲਈ, ਉਹਦੇ ਕਰਕੇ ਤਾਈ ਮਿਹਣਾ ਦੇਣ ਆਈ ਹੈ ਮੈਨੂੰ।
ਤਾਈ ਕਾਹਦੇ ਪਿੱਛੇ ਲੜਦੇ ਨੇ?
ਹਾਂ
ਪਾਥੀਆਂ ਦੀ ਕਿਲਾ ਸਾਡੇ ਲੈ ਜਾ ਤੂੰ ਪਾਥੀਆਂ,
ਵੇ ਭਾਈ ਮੈਂ ਤਾਂ ਉਹਨੂੰ ਹਰਜੀਤ ਨੂੰ ਗਹਾਰਾ ਜੋੜ ਕੇ ਦੇਣਾਗਾ, ਉਹ ਤਾਂ ਮੈਨੂੰ ਪੈਸੇ ਕਿੱਦਾਂ ਦੇ ਫੜਾਏ ਪਏ ਨੇ, ਕਹਿੰਦੀ ਮੈਨੂੰ ਪਾਥੀਆਂ ਦੇ ਦੀ ਜੋੜ ਕੇ।
ਆ ਫਿਰ ਇੱਕ ਬੱਠਲ ਨਾਲ ਕੀ ਹੋ ਜੂ, ਇੱਕ ਬੱਠਲ ਸਾਡੇ ਲੈ ਜੀ ਭਰ ਕੇ, ਗਿੱਲੀਆਂ ਮੈਂ ਤੈਨੂੰ ਕਹਿਣਾ ਜਿੱਦੇ ਗਾਰਾ ਲਾਏਂਗੀ ਵਿੱਚ ਧਰੇ ਆਉਂਗੀ।
ਫੇਰ ਭਾਈ ਤੂੰ ਗੇਤੀਆਂ ਪਥਲਿਆ ਕਰ ਕਰ ਧੁੱਪ ਪੈਂਦੀ ਹੁੰਦੀ ਹੈਗੀ।
ਫਿਰ ਤੂੰ ਵੀ ਮਾੜਾ ਮੋਟਾ ਕੰਮ ਕਰ ਸਕਦੀ ਹੈ ਵੇਲੇ ਸਿਰ।
ਨਾ ਫਿਰ ਤਾਈ ਕਿਹੜਾ ਆਪਣੀ ਕੋਈ ਚੀਜ਼ ਧਾਰੀ ਲੈਣ ਨਹੀਂ ਆਉਂਦੀ, ਮੈਂ ਵੀ ਤਾਂ ਧਾਰੀਆਂ ਮੰਗੀਆਂ, ਮੈਂ ਕੀ ਇਹਦੀਆਂ ਚੋਰੀਆਂ ਚੱਕ ਕੇ ਲਈਆਂ।
ਉਹ ਪਾਥੀਆਂ ਪਿੱਛੇ ਤੁਸੀਂ ਆਪਦਾ ਭਾਈਚਾਰਾ ਕੋ ਖਰਾਬ ਕਰੀ ਇਹਨੂੰ, ਕੀ ਗੱਲ ਹੈ? ਕੋਈ ਪਾਥੀਆਂ ਬਾਹਲੀ ਵੱਡੀ ਗੱਲ ਹੈ?
ਤੇ ਫਿਰ ਮੈਂ ਕਦ ਕਿਹਾ ਵੀ ਵੱਡੀ ਗੱਲ ਹੈ, ਆ ਤਾਈ ਨੇ ਵੱਡੀ ਬਣਾ ਰੱਖਿਆ। ਤਾਈ ਕਿਸੇ ਪਿੱਛੇ ਲੱਗ ਕੇ ਨਾ ਲੜਿਆ ਕਰ, ਹਰਜੀਤ ਨੂੰ ਤਾਂ ਮੈਂ ਦੇ ਕੇ ਆਊਂ ਪਤਾ।
ਲੈ ਭਾਈ ਉਹਨੂੰ ਕੀ ਪਤਾ ਦੇ ਦੇਣਗੇ, ਉਹ ਤਾਂ ਵਿਚਾਰੀ ਮੈਨੂੰ ਪੁੱਛਣ ਆਈ ਸੀ, ਕਹਿੰਦੀ ਮੇਰੀਆਂ ਪਾਥੀਆਂ ਤਾਈ ਵੀ ਤੂੰ ਗਹਾਰਾ ਜੋੜਤਾ ਕਹਿੰਦੀ, ਤੇ ਆਦੀ ਉਹ ਪਾਥੀਆਂ ਦਾ ਕਹਿੰਦੀ ਤੂੰ ਹਰਪ੍ਰੀਤ ਨੂੰ ਦੇਤੀਆਂ ਆਦੀ ਮੇਰੀਆਂ ਤਾਂ।
ਤੇ ਫਿਰ ਸਾਰੀਆਂ ਕਿੱਥੇ ਦਿੱਤੀਆਂ? ਕੋਈ ਨਹੀਂ ਹਰਜੀਤ ਨੂੰ ਮੈਂ ਪੁੱਛ ਕੇ ਆਉਂਗੀ ਵੀ ਇੱਕ ਬੱਠਲ ਲਿਆਈਆਂ ਭੈਣੇ, ਇੱਕ ਦੇ ਦੋ ਦੇ ਦੂੰ ਤੈਨੂੰ, ਵਗ ਜਾ ਘਰੇ, ਵਗ
ਤਾਈ
ਲੈ ਕੇ ਵਗ
ਜਾ।
ਤੂੰ ਮੇਰੀ ਗੱਲ ਸੁਣ
ਜਾ ਭਾਈ ਘਰੇ,
ਹਾਂ
ਲੈ।
ਮੈਂ ਮਸਾਂ ਪੱਥਦੀਆਂ ਭਾਈ ਪਾਥੀਆਂ ਪਥਣੀਆਂ ਵਾਲੀਆਂ ਔਖੀਆਂ ਨੇ।
ਉਹ ਤਾਈ, ਹਰਜੀਤ ਦੇ ਪਿੱਛੇ ਲੱਗ ਕੇ ਤੂੰ ਕਿਉਂ ਆਪਣਾ ਭਾਈਚਾਰਾ ਖਰਾਬ ਕਰਦੀ ਹੈ? ਕੀ ਗੱਲ ਹੈ ਪਾਥੀਆਂ ਦੀ?
ਵਗ ਜਾ ਵਗ ਜਾ, ਕੋਈ ਨਹੀਂ ਐ ਕਰੀ ਅੱਜ
ਸਾਡੇ ਲਈ ਸਾਡੇ ਵੱਧ ਲਈ ਤੂੰ ਚੱਕ ਕੇ।
ਬਸ ਭਾਈ ਤੁਸੀਂ ਕਿਹੜਾ ਚੱਕ ਲੈਣੇ ਮੁੜ ਕੇ ਭਾਈ ਤੁਸੀਂ ਦਿੰਦੇ ਨਹੀਂ ਪਾਥੀਆਂ ਮੇਰੀਆਂ।
ਤਾਈਏ ਮੈਂ ਧਰੀ ਆ ਮੂੰਗੀ ਦੀ ਦਾਲ, ਆਥਣੇ ਮੂੰਗੀ ਦੀ ਦਾਲ ਲੈ ਜੀ ਹੋ ਜੀ ਧਾਰੀ।
ਅੱਛਾ ਦੇਖ ਲੈ ਪਾਥੀਆਂ ਪਿੱਛੇ ਭਾਈ ਮੂੰਗੀ ਦੀ ਦਾਲ ਲੈ ਗਈ ਗਈ ਦਾਰੀ।
ਆਹੋ ਹਾਂ ਲੈ ਜੀ ਫਿਰ, ਐਡੀ ਕਿੱਡੀ ਕੁ ਗੱਲ ਹੈਗੀ। ਹਰਜੀਤ ਉਹ ਦੂਰ ਰਹਿੰਦੀ ਉਂਗਲਾਂ ਲਾਉਣ ਨੂੰ, ਫਿਰ ਤੂੰ ਕਹਿਣਾ ਨਾ ਕਿ ਤੂੰ ਲੜਦੀ ਆਂ ਗਵਾਂਢਣਾਂ ਨਾਲ।
ਉਹ ਗਮਾਂਡੀ ਕਿਤੇ ਖੁਸ਼ ਹੁੰਦੇ ਨੇਗੇ, ਉਹ ਤਾਈ ਤਾਂ ਭੋਲੀ ਭਾਲੀ ਐ, ਉਹ ਤਾਂ ਮੰਗਰ ਲੱਗ ਜਾਂਦੀ ਐ ਵਿਚਾਰੀ।
ਹਾਂ ਤੂੰ ਰਹਿ ਘਰੇ, ਤੂੰ ਘਰੇ ਰਹਿ ਹਰਜੀਤ ਕੇ ਘਰੇ, ਮੈਂ ਜਾ ਕੇ ਆਉਣੀ ਆ। ਲੈ ਆਰਾਮ ਨਾ ਪਈਏ ਦਰਵਾਜ਼ੇ 'ਚ, ਪਹਿਲਾਂ ਉਹੀ ਗੱਲ ਚੋਲੀਆਂ ਕਰਨ ਵਗ ਜਾਂਦੀ, ਮਗਰੋਂ ਆ ਕੇ ਪੈ ਜਾਂਦੀ ਹੈ। ਨੀ ਹਰਜੀਤ
ਹਾਂ ਭੈਣੇ, ਇੰਨਾ ਕਾਹਤੋਂ ਬੋਲਦੀ ਆਉਣੀ ਆ?
ਭੈਣੇ ਬੋਲਣਗੇ ਇੰਨਾ ਬੈਠੀ ਨਾ, ਤੂੰ ਤਾਈ ਨੂੰ ਕੀ ਕਹਿ ਕੇ ਆਈਆਂ ਪਾਥੀਆਂ ਬਾਰੇ?
ਬਹਿ ਜਾ। ਹਾਂ, ਤਾਈ ਤੋਂ ਭੈਣੇ ਮੈਂ ਪਾਥੀਆਂ ਲੈਣੀਆਂ ਸੀ, ਤਾਈ ਨੂੰ ਮੈਂ ਪੈਸੇ ਦੇ ਰੱਖੇ ਆ ਤੇ ਮੈਂ ਉਹਨੂੰ ਆਖਿਆ ਮੈਨੂੰ ਗਹਾਰੇ ਦੀਆਂ ਪਾਥੀਆਂ ਜੋੜ ਕੇ ਦੇ ਦੀ, ਤੇ ਮੈਨੂੰ ਕਹਿੰਦੀ ਕਿ ਹਜੇ ਤਾਂ ਜੁੜੀਆਂ ਨਹੀਂ, ਹਜੇ ਤਾਂ ਹੋਈਆਂ ਹੀ ਨਹੀਂ ਪਾਥੀਆਂ।
ਹਾਂ
ਤੇ ਉਹ ਮੈਂ ਤੈਨੂੰ ਵੇਖਿਆ ਸੀ ਤੂੰ ਪਾਥੀਆਂ ਲਈ ਜਾਂਦੀ ਸੀ, ਮੈਂ ਕਿਹਾ ਲੈ ਇਹਨੇ ਤਾਂ ਹਰਪ੍ਰੀਤ ਨੂੰ ਪਾਥੀਆਂ ਦੇ ਦਿੱਤੀਆਂ। ਤੇ ਮੈਂ ਤਾਈ ਨੂੰ
ਨੀ ਭੈਣੇ ਮੈਂ ਤਾਂ ਧਾਰੀਆਂ ਮੰਗੀਆਂ ਸੀ ਤਾਈ ਤੋਂ ਇੱਕ ਬੱਠਲ, ਮੈਂ ਬਣਾਉਣੀ ਸੀ ਮੂੰਗੀ ਦੀ ਦਾਲ ਹਾਰੇ 'ਚ, ਤੇ ਮੈਂ ਆਖਿਆ ਤਾਈ ਮੈਨੂੰ ਇੱਕ ਬੱਠਲ ਦੇ ਦੇ, ਤਾਈ ਨੇ ਦਿੱਤਾ ਮੈਨੂੰ ਜਵਾਬ।
ਅੱਛਾ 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 ਹਾਂ
ਮੈਂ ਆਖਿਆ ਤਾਂ ਤਾਈ ਕਹਿੰਦੀ ਹੁੰਦੀ ਐ ਤਾਂ ਕਹਿੰਦੀ ਨਹੀਂ, ਹਾਂ ਤਾਂ ਕਹਿੰਦੀ ਨਹੀਂ।
ਹਾਂ
ਚੱਲ ਮੈਂ ਇੱਕ ਬੱਠਲ ਭਰ ਲਈ, ਮੈਂ ਆਖਿਆ ਜਦੋਂ ਮੇਰੇ ਵਾਲੀਆਂ ਸੁੱਕ ਗਈਆਂ ਮੈਂ ਉੱਥੇ ਧਰੇ ਆਉਂਗੀ। ਤੂੰ ਐਂ ਕਹਤਾ ਵੀ ਹਰਪ੍ਰੀਤ ਚੋਰੀਆਂ ਚੱਕੀ ਜਾਂਦੀ।
ਅੱਛਾ। ਨਾ ਇਹ ਗੱਲ ਨਹੀਂ ਮੈਂ ਕਹੀ ਵੀ ਚੋਰੀਆਂ ਚੱਕੀ ਜਾਂਦੀ ਸੀ, ਮੈਂ ਤਾਂ ਉਹਨੂੰ ਇਹ ਲਾਂਭਾ ਦੇ ਕੇ ਆਈ ਆ ਭੈਣੇ ਵੀ ਵੇਖ ਤੂੰ ਮੈਨੂੰ ਤਾਂ ਜਵਾਬ ਦੇਤਾ ਪਾਥੀਆਂ ਤੋਂ ਤੇ ਹਰਪ੍ਰੀਤ ਨੂੰ ਤੂੰ ਪਾਥੀਆਂ ਚਕਾਤੀਆਂ, ਕੀ ਗੱਲ?
ਹਾਂ
ਮੈਂ ਕਿਹਾ ਮੈਂ ਤਾਂ ਤੈਨੂੰ ਕਿੱਦੇ ਦੀ ਪੈਸੇ ਦੇਈ ਬੈਠੀ ਆ।
ਫਿਰ ਹੁਣ ਮੈਨੂੰ ਕਿਹੜਾ ਪਤਾ ਸੀ ਭੈਣੇ ਤਾਂ ਮੁੱਲ ਲੈ ਰੱਖੀਆਂ ਨਾ ਮੈਨੂੰ ਤਾਈ ਨੇ ਦੱਸਿਆ ਵੀ ਭਈ ਹਰਜੀਤ ਨੇ ਮੁੱਲ ਲੈ ਰੱਖੀਆਂ।
ਮੈਂ ਚੋਰੀ ਚੋਰੀ ਦਾ ਨਹੀਂ। ਹਾਂ ਹਾਂ, ਅੱਛਾ, ਨਾ ਮੈਂ ਚੋਰੀ ਚੋਰੀ ਦੀ ਨਾਂ ਨਹੀਂ ਲਿਆਗਾ, ਤੇ ਮੈਂ ਤਾਂ ਸਿਰਫ ਇਹੀ ਆਖਿਆ ਸੀ ਉਹਨੂੰ ਵੀ ਮੈਨੂੰ ਪਾਥੀਆਂ ਨੂੰ ਜਵਾਬ ਦੇਤਾ, ਉਹਨੂੰ ਚੁਕਾਤੀਆਂ ਤੂੰ, ਆਹ ਗੱਲ ਮੈਂ ਜ਼ਰੂਰ ਕਹੀ ਆ।
ਤਾਈ ਮੈਨੂੰ ਤਾਂ ਆਂਦੀ ਚੱਲ ਕੋਈ ਨਹੀਂ ਭੈਣੇ, ਦੇਖ ਮੈਨੂੰ ਤਾਂ ਪਤਾ ਨਹੀਂ ਸੀ ਵੀ ਤੈਂ ਮੁੱਲ ਲੈ ਰੱਖੀਆਂ ਤਾਈ ਤੋਂ, ਤੇ ਮੈਂ ਨਾ ਇੱਕ ਬੱਠਲ ਤੇ ਦੋ ਬੱਠਲ ਧਰੇ ਆਉਂਗੀ।
ਹਾਂ ਫੇਰ ਹਾਂ,
ਤਾਈ ਕੇਰਾਂ ਤਾਂ ਮੈਂ ਮਸਾਂ ਮੋੜੀ ਹੈਗੀ, ਤਾਈ ਤਾਂ ਮੇਰੇ ਨਾਲ ਲੜਨ ਨੂੰ ਤਿਆਰ ਸੀ। ਆਹੋ ਤਾਈ
ਅੱਛਾ, ਫਿਰ ਆਏ ਤਾਂ ਫਿਰ ਉਹ ਤਾਂ ਮੌਜ ਨਾਲ ਵੀ ਹੈ ਨਹੀਂ।
ਤੈਨੂੰ ਸੁਭਾਅ ਦਾ ਪਤਾ ਤਾਂ ਹੈਗਾ ਤਾਈ ਦੇ ਦਾ।
ਹਾਂ ਤੇ ਹੋਰ ਫਿਰ ਮੈਂ ਤਾਂ ਹੁਣ ਉਹਨੂੰ ਲਾਂਭਾ ਦੇਣਾ ਹੀ ਸੀ। ਮੈਂ ਆਖਿਆ, ਮੈਂ ਕਿਹਾ ਕੀ ਆ, ਮੈਥੋਂ ਪੈਸੇ ਲੈ ਕੇ ਵਰਤ ਲਏ ਤੇ ਹੁਣ ਅੱਡ ਸੋਥੋਂ ਲੈ ਕੇ ਵੀ ਸੋਨੂੰ ਪਾਥੀਆਂ ਦੇਤੀਆਂ ਹੁਣ।
ਨਾ ਨਾ ਭੈਣੇ, ਮੈਂ ਕਿਹੜੇ ਪੈਸੇ ਦੇਣੇ ਸੀ, ਕੀ ਗੱਲ ਆ?
ਮੈਂ ਤਾਂ ਤਾਂ ਅੱਛਾ,
ਉਹੀ ਗੱਲ ਗਾਂ ਤੋਂ ਭੈਣੇ ਧਿਆਨ ਰੱਖਿਆ ਕਰ, ਪਹਿਲਾਂ ਅਗਲੇ ਨੂੰ ਪੁੱਛ ਲੈ ਜਿਹੜਾ ਚੱਕੀ ਜਾਂਦਾ ਵੀ ਉਹ ਲੈ ਕੇ ਕਿਵੇਂ ਜਾਂਦਾ, ਵੀ ਮੁੱਲ ਲੈਤੀਆਂ ਨਾ ਲੈਤੀਆਂ।
ਨਹੀਂ ਨਹੀਂ ਕੋਈ ਨਹੀਂ। ਹਾਂ ਇਹ ਤਾਂ ਇਹ ਤਾਂ ਭੈਣੇ ਮੇਰੇ 'ਚ ਗਲਤੀ ਹੈ, ਵੇਖ ਵੀ ਮੈਂ ਤੈਨੂੰ ਪੁੱਛਿਆ ਨਹੀਂਗਾ ਤੇ ਮੈਨੂੰ ਆਈ ਗੁੱਸਾ ਆ ਗਿਆ ਵੀ ਮੈਥੋਂ ਪੈਸੇ ਲੈ ਕੇ ਵਰਤੀ ਬੈਠੀ ਹੈ, ਮੈਨੂੰ ਘੀਰਾ ਦਿੰਦੀ ਨਹੀਂ ਤੇ ਉਹ ਹਰਪ੍ਰੀਤ ਨੂੰ ਪਾਥੀਆਂ ਚਕਾਈ ਜਾਂਦੀ ਹੈ।
ਹਾਂ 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 ਚੱਲ ਕੋਈ ਨੀ ਭੈਣੇ, ਐ ਤਾਂ ਗਲਤ ਫਹਿਮੀ ਤਾਂ ਹੋਈ ਜਾਂਦੀ ਆ ਬੰਦੇ ਨੂੰ।
ਆਹੀ ਗੁੱਸਾ ਆ ਗਿਆ। ਹਾਂ ਗਲਤ ਫਹਿਮੀ ਹੋ ਗਈ, ਫਿਰ ਮੈਂ ਤਾਂ ਉਹਨੂੰ ਤਾਂ ਹੀ ਕਹਿਤਾ।
ਹਾਂ ਚੱਲ ਕੋਈ ਗੱਲ ਨੀ, ਇੰਨੀ ਗੱਲ ਤਾਂ ਠੀਕ ਹੈ ਜੇ ਤਾਂ ਹੈ ਕਹੇਗਾ।
ਹਾਂ
ਮੈਨੂੰ ਤਾਂ ਐ ਹੋ ਗਿਆ ਮੈਂ ਕਿਤੇ ਤੂੰ ਐ ਕਹਿ ਤਾਈ ਨੂੰ ਵੀ ਹਰਪ੍ਰੀਤ ਚੋਰ ਹੋ ਪਾਥੀਆਂ ਚੱਕੀ ਜਾਂਦੀ ਸੀ।
ਹਾਂ, ਮੈਂ ਤਾਂ ਹੋਰ ਡਰ ਗਈ, ਮੈਂ ਕਿਹਾ ਹਰਪ੍ਰੀਤ ਲਾਂਭਾ ਲੈ ਕੇ ਕਿਵੇਂ ਆ ਗਈ। ਨਾ ਭੈਣੇ ਮੈਨੂੰ ਕੀ ਲੋੜ ਹੈ ਹਨਾ।
ਲਾਂਬਾ ਤਾਂ ਕੀ ਹੈ ਭੈਣੇ, ਮੈਂ ਤਾਂ ਤੈਨੂੰ ਕਹਿਣ ਆਈ ਆ ਵੀ ਅੱਗੇ ਤੋਂ ਨਾ ਅਗਲੇ ਨੂੰ ਪੁੱਛ ਲੈ, ਤੂੰ ਮੈਨੂੰ ਪੁੱਛਿਆ ਆਉਂਦੀ ਘਰੇ ਜਾ ਕੇ।
ਹਾਂ ਹਾਂ ਵੇਖ, ਉਦੋਂ ਤੁਸੀਂ ਵੀ ਮੇਰੀ ਗੱਲ ਕਰਤੀ ਸੀ ਨਾ ਵੀ ਮੈਂ ਵੱਡੇ ਬਾਈ ਕਿਉਂ ਵੀ ਸਾਗ ਤੋੜ ਕੇ ਲਿਆਈ ਸੀਗੀ, ਤੁਸੀਂ ਕਹਿਤਾ ਸੀ ਉਹਨਾਂ ਦੇ ਘਰੇ ਜਾ ਕੇ ਉਹਨਾਂ ਨੇ ਮੈਨੂੰ ਲਾਂਭਾ ਦਿੱਤਾ। ਮੈਂ ਕਿਹਾ ਬਈ ਮੈਂ ਤਾਂ ਦੋ ਚੀਰਨੀਆਂ ਲਿਆਈ ਸੀਗੀ, ਉਹ ਕਹਿੰਦੇ ਸਾਨੂੰ ਹਰਪ੍ਰੀਤ ਨੇ ਦੱਸਿਆ ਹੈਗਾ। ਤੇ ਇਹ ਗਲਤ ਫਹਿਮੀ ਹੋ ਜਾਂਦੀ ਆ, ਹੁਣ ਤੈਨੂੰ ਵੀ ਗਲਤ ਫਹਿਮੀ ਹੋ ਗਈ ਹੋਊ ਉਦੋਂ ਹਨਾ।
ਭੈਣੇ ਮੈਂ ਤਾਂ ਦੇਖ ਭੈਣੇ ਕੋਈ ਤੇਰੀ ਸਾਗ ਦੀ ਗੱਲ ਨਹੀਂ ਕਰੀ ਵੀ ਤੂੰ ਸਾਗ ਤੋੜ ਲਈ, ਕਿਸੇ ਨੇ ਹੋਰ ਕਹਿਤਾ ਹੋਊ।
ਹਾਂ ਨਾ ਤੂੰ ਨਾ ਹੋਰ ਨਹੀਂ ਕਿਹਾ, ਉਹਨਾਂ ਨੇ ਤੇਰਾ ਨਾਂ ਲਿਆ ਸੀ ਭੈਣੇ, ਉਹ ਕਹਿੰਦੇ ਹਰਪ੍ਰੀਤ ਨੇ ਦੱਸਿਆ, ਗਰਲਾਲ ਦੇ ਘਰ ਵਾਲੀ ਨੇ ਕਿ ਹਰਪ੍ਰੀਤ ਨੇ ਨਾਂ ਲਿਆ ਹੈਗਾ।
ਨਾ ਕਿਹੜੀ ਨੇ ਨਾਂ ਲਿਆ ਸੀ ਮੇਰਾ? ਨਹੀਂ ਤੇਰੇ ਕੋਲ ਕਿਹੜੀ ਨੇ ਨਾਂ ਲਿਆ ਸੀ ਮੇਰਾ?
ਉਹ ਜਿਹੜੀ ਵੱਡੇ ਬਾਈ ਕੇ, ਜਿਹੜੀ ਵੱਡੀ ਉਹਦੇ ਘਰੋਂ ਹੈਗੀ, ਵੱਡੇ ਬਾਈ ਦੇ ਘਰੋਂ ਹੈ ਜਿਹੜੀ, ਹਾਂ ਉਹਨੇ ਨਾਂ ਲਿਆ ਸੀਗਾ ਤੇਰਾ।
ਅੱਛਾ ਚੱਲ ਕੋਈ ਨੀ, ਉਹਦੇ ਕੋਲ ਤਾਂ ਮੈਂ ਜਾ ਕੇ ਆਉਂਦੀ ਆ, ਮੈਂ ਹੁਣੀ ਪੁੱਛ ਕੇ ਆਉਂਦੀ ਆ।
ਹਾਂ
ਮੈਂ ਉਹਨੂੰ ਕਹਿੰਦੀ ਆ ਵੀ ਜਦੋਂ ਮੈਂ ਕਹੀ ਨੀ ਤੈਨੂੰ ਐ।
ਹਾਂ ਤੂੰ ਪੁੱਛ ਲਈ ਭਾਵਾਂ ਦੀ। ਹੋਰ ਮੇਰੇ ਤਾਂ ਉਹ ਘਰੇ ਭੈਣੇ ਲਾਂਬਾ ਲੈ ਕੇ ਆ ਗਏ ਵੀ ਸਾਡਾ ਕਿੱਡਾ ਕੁ ਟੱਬਰ ਹੈ, ਸਾਡੇ ਤਾਂ ਦੋ ਚੀਰਨੀਆਂ ਨਾਲ ਬਣ ਜਾਂਦਾ ਹੈਗਾ।
ਹਾਂ ਨਾ ਭੈਣੇ ਤੂੰ ਮੈਨੂੰ ਦੱਸਦਾ, ਉਹਨਾਂ ਦੇ ਮੈਂ ਹੁਣੀ ਜਾਂਦੀ ਆ ਲਾਂਬਾ ਲੈ ਕੇ।
ਹਾਂ ਹਾਂ ਚਾਹ ਆਈ, ਉਹਨਾਂ ਨੇ ਤੇਰਾ ਨਾਂ ਲਿਆ ਸੀਗਾ।
ਹਾਂ ਚੱਲ ਫਿਰ ਮੈਂ ਜਾ ਕੇ ਆਉਂਦੀ, ਤਾਂ ਮੈਨੂੰ ਦੱਸਤਾ ਜੀ ਉਸ ਦਿਨ ਦਾਦੀ ਮੈਂ ਤਾਂ ਕਿੱਦਾਂ ਦੀ ਲਾਂਬਾ ਦੇ ਆਉਂਦੀ।
ਹਾਂ ਤੇ ਫੇਰ ਮੈਨੂੰ ਤਾਂ ਹੁਣ ਕੀ ਪਤਾ ਸੀ ਭੈਣੇ, ਨਾਲੇ ਮੈਂ ਤਾਂ ਪਾਥੀਆਂ ਭੈਣੇ ਮੁੱਲ ਲਈਆਂ ਸੀ ਉਹ ਤੋਂ, ਮੈਂ ਤਾਂ ਤਾਂ ਕਹਿਤਾ।
ਲੈ ਹਰਜੀਤ ਆ ਆਉਂਦੀ ਐ, ਅੱਜ ਇਹਨੂੰ ਲਾਂਭਾ ਦਿੰਨਾ ਵੀ ਲੈ ਸਾਡਾ ਇਵੇਂ ਫਰਕ ਪਵਾਤਾ।
ਕੀ ਗੱਲ ਹੋ ਗਈ ਬਾਈ, ਬੋਲਦਾ ਜਾਣਾ?
ਹਰਜੀਤ ਤੂੰ ਸਿਆਣੀ ਬਣੀ ਹੈਗੀ, ਉਹ ਤੂੰ ਚੁਗਲੀ ਐਵੇਂ ਕਰਤੀ ਤਾਈ ਕੋਲੇ ਜਾ ਕੇ, ਪਾਥੀਆਂ ਜੇ ਥੋੜੀਆਂ ਹੀ ਲੈ ਗਈ ਸੀ ਹਰਪ੍ਰੀਤ, ਕੀ ਗੱਲ ਸੀ?
ਹਾਂ ਬਈ।
ਸਾਡੇ ਸਾਰਾ ਦਿਨ ਕੁਛ ਨਾ ਕੁਛ ਲਿਜਾਂਦੀ ਰਹਿੰਦੀ ਹੈ ਤਾਈ।
ਨਾ ਬਈ ਮੇਰੀ ਗੱਲ ਸੁਣ, ਹਰਪ੍ਰੀਤ ਵੀ ਮੇਰੇ ਕੋਲੇ ਹਾਂ ਹੀ ਗੱਲ ਕਹਿੰਦੀ ਸੀ, ਮੈਂ ਉਹਨੂੰ ਕਿਹਾ ਸੀ ਵੀ ਮੈਂ ਕੋਈ ਚੁਗਲੀ ਨਹੀਂ ਕਰੀ, ਮੇਰੀ ਤਾਈ ਨਾਲ ਗੱਲ ਹੋਈ, ਤਾਈ ਨੂੰ ਮੈਂ ਦਿੱਤੇ ਹੋਏ ਆ ਪੈਸੇ ਘੀਰੇ ਦੇ, ਤੇ ਉਹ ਮੈਂ ਤਾਈ ਕੋਲੇ ਗਈ ਸੀ, ਉਹਨੇ ਮੈਨੂੰ ਦਿੱਤਾ ਜਵਾਬ, ਮੈਨੂੰ ਕਹਿੰਦੀ ਹਜੇ ਤਾਂ ਪਾਥੀਆਂ ਹੈ ਨਹੀਂ ਗਾ ਤੇ ਫੇਰ ਦੇਊਂਗੀ।
ਅੱਛਾ
ਤੇ ਉਹ ਮੈਂ ਹਰਪ੍ਰੀਤ ਨੂੰ ਦੇਖ ਲਿਆ ਪਾਥੀਆਂ ਲਈ ਜਾਂਦੀ ਨੂੰ, ਮੈਂ ਤਾਂ ਤਾਈ ਨੂੰ ਸਿਰਫ ਲਾਂਭਾ ਦੇ ਕੇ ਆਈ ਸੀ ਵੀ ਤਾਈ ਤੂੰ ਮੈਨੂੰ ਪਾਥੀਆਂ ਦਿੱਤੀਆਂ ਨੀ।
ਹਰਜੀਤ ਮੇਰੀ ਗੱਲ ਸੁਣ ਲੈ, ਤੂੰ ਤਾਂ ਉਹ ਤੋਂ ਪਾਥੀਆਂ ਲੈਣੀਆਂ ਨੇ, ਭਾਵੇਂ ਦੀ ਕਿਤੋਂ ਮਰਜ਼ੀ ਕਰਕੇ ਦੇਵੇ, ਤੂੰ ਫਿਰ ਐ ਹੁਣ ਗਾਹਾਂ ਕੋ ਕਹੀ ਜਾਂਦੀ ਵੀ ਉਹ।
ਹਾਂ ਹਾਂ, ਉਹ ਮੈਂ ਮੈਨੂੰ ਉਹਨੇ ਜਵਾਬ ਦੇਤਾ ਨਾ, ਮੈਂ ਤਾਂ ਤਾਂ ਕਿਹਾ ਵੀ ਤੂੰ ਹਰਪ੍ਰੀਤ ਨੂੰ ਤਾਂ ਪਾਥੀਆਂ ਚਕਾਤੀਆਂ, ਮੈਂ ਪੈਸੇ ਦੇਈ ਬੈਠੀ ਆ, ਮੈਨੂੰ ਤੂੰ ਜਵਾਬ ਦੇਤਾ।
ਆਹ ਗੱਲ ਹੋਈ ਐ। ਤੇ ਹਰਪ੍ਰੀਤ ਵੀ ਗਈ ਸੀ ਮੇਰੇ ਕੋਲੇ ਲਾਂਭਾ ਲੈ ਕੇ ਕਿ ਐਂ ਕਿ ਤਾਂ ਮੈਂ ਫਿਰ ਉਹਦੀ ਗਲਤਫਹਿਮੀ ਕਰੀ ਦੂਰ। ਮੈਂ ਕਿਹਾ ਆਹ ਗੱਲ ਹੋਈ ਐ ਭੈਣੇ, ਮੈਂ ਚੁਗਲੀ ਨਹੀਂ ਕੀਤੀ, ਮੈਂ ਤਾਂ ਸਿਰ- ਤੇਰੀ ਤਾਂ ਗੱਲ ਹੀ ਨਹੀਂ ਕਰੀ। ਮੈਂ ਕਿਹਾ
ਆਹ ਪਤਾ ਨਹੀਂ ਸਾਗ ਵਾਲੀ ਵੀ ਵਿੱਚ ਪਤਾ ਨਹੀਂ ਕੀ ਗੱਲ ਕਹਿੰਦੀਆਂ ਸੀਗੀਆਂ।
ਉਹ ਸਾਗ ਵਾਲੀ ਵੀ ਗੱਲ ਨਹੀਂ ਸੀ, ਉਹ ਕਹਿੰਦੀ ਹਰਪ੍ਰੀਤ ਕਹਿੰਦੀ ਮੈਨੂੰ ਗਲਤਫਹਿਮੀ ਹੋ ਗਈ। ਮੈਂ ਕਿਹਾ ਗਲਤਫਹਿਮੀ ਤਾਂ ਭੈਣੇ ਫਿਰ ਹੋ ਹੀ ਜਾਂਦੀ ਐ। ਮੈਂ ਉਹ ਵੱਡੇ ਬਾਈ ਕਿਉਂ ਨਾ ਦੋ ਚੀਰਨੀਆਂ ਸਾਗ ਦੀਆਂ ਤੋੜ ਲਈਆਂ ਤੇ ਉਹ ਹਰਪ੍ਰੀਤ ਨੇ ਜਾ ਕੇ ਉਹਨਾਂ ਦੇ ਘਰੇ ਜਾ ਦੱਸਤਾ।
ਅੱਛਾ ਅੱਛਾ ਹਰਜੀਤ, ਮੈਂ ਸਮਝ ਗਿਆ, ਇਹਦਾ ਮਤਲਬ ਤੂੰ ਬੀੜੀ ਲਾਹੀ ਹੈ ਫਿਰ ਉਹ।
ਹਾਂ ਹਾਂ, ਨਾ ਬੀੜੀ ਬੂੜੀ ਮੈਂ ਕੋਈ ਲਾਹੀ ਨਹੀਂ, ਮੈਂ ਤਾਂ ਪਾਥੀਆਂ, ਤੁਸੀਂ ਭਾਵੇਂ ਤਾਈ ਨੂੰ ਪੁੱਛ ਲਿਓ ਵੀ ਮੈਂ ਉਹਨੂੰ ਪੈਸੇ ਫੜਾਈ ਬੈਠੀ ਆ ਕਿ ਨਹੀਂ। ਮੈਂ ਤਾਂ ਉਹਨੂੰ ਪਹਿਲਾਂ ਦੇ ਕਿੱਦਾਂ ਦੇ ਪੈਸੇ ਫੜਾਏ ਆ ਵੀ ਮੂਹਰੇ ਸਿਆਲ ਆਉਂਦਾ ਭਈ ਮੈਨੂੰ ਜੋੜ ਦੀ। ਉਹ ਤਾਂ ਮੈਂ ਤਾਂ ਤਾਈ ਨੂੰ ਲਾਂਭਾ ਦਿੱਤਾ ਸੀ, ਤੁਹਾਡੀ ਤਾਂ ਮੈਂ ਕੋਈ ਗੱਲ ਹੀ ਨਹੀਂ ਕਰੀ।
ਹਰਜੀਤ, ਮੇਰੀ ਗੱਲ ਸੁਣ ਲਓ, ਉਹਨੇ ਸਾਗ ਵਾਲਾ ਕੋਈ ਇਹੀ ਜੀ ਗੱਲ ਨਹੀਂ ਕਹੀ।
ਹਾਂ। ਅੱਛਾ।
ਉਹਦੀ ਗੱਲ ਸੁਣ ਕੇ ਤੂੰ ਗਾਹਾਂ ਦੀ ਗਾਹਾਂ ਚੁਗਲੀ ਕਰੀ ਹੈ, ਨਾ ਤਾਂ ਹਰਪ੍ਰੀਤ ਨੇ ਚੁਗਲੀ ਕਰੀ ਹੈ।
ਹਾਂ,
ਇਹ ਹੁਣ ਆ ਤੇਰੀ ਵੀ ਚੁਗਲੀ ਬਣ ਗਈ, ਐਂ ਤਾਂ ਚੁਗਲੀਆਂ ਬਣੀ ਤਾਂ ਗਾਹਾਂ ਗੱਲ ਦੱਸ ਦਿੰਦੀ ਹੋ ਤੁਸੀਂ।
ਉਹ ਪਰ ਗ- ਹਾਂ, ਗੱਲ ਤਾਂ ਸੀਗੀ ਸਿਰਫ ਗਲਤ ਫਹਿਮੀ ਦੀ, ਚੱਲ ਬਣ ਗਈ ਇਹ ਚੁਗਲੀ। ਸਿਰਫ ਮੈਂ ਵੀ ਉਹਨੂੰ ਇਹੀ ਕਿਹਾ ਸੀ ਵੀ ਮੈਂ ਤਾਂ ਦੋ ਚੀਰਨੀਆਂ ਹੀ ਤੋੜ ਕੇ, ਸਾਡਾ ਕਿਹੜਾ ਬੜਾ ਵੱਡਾ ਪਰਿਵਾਰ ਆ ਵੀ ਮੈਂ ਕੋਈ ਥੱਬਾ ਸਾਗ ਦਾ ਲਿਆਉਂਗੀ। ਤੇ ਉਹਨੇ ਗਾਹਾਂ ਉਹਨਾਂ ਨੂੰ ਦੱਸਦਾ, ਉਹ ਗਾਹਾਂ ਮੇਰੇ ਕੋਲੇ ਆਏ ਲੜਨ, ਕਹਿੰਦੇ ਤੂੰ ਸਾਡੇ ਸਾਗ। ਮੈਂ ਕਿਹਾ ਭਾਈ ਆਹ ਪਈਆਂ ਦੋ ਚੀਰਨੀਆਂ, ਦੇਖ ਲਓ ਤੁਸੀਂ।
ਹਰਜੀਤ, ਇਹਨਾਂ ਗੱਲਾਂ ਪਿੱਛੇ ਨਾ ਵੱਡਿਆਂ ਦੀਆਂ ਲੜਾਈਆਂ ਹੋ ਜਾਂਦੀਆਂ ਨੇ।
ਆਹੀ ਗੱਲ ਹੋਈ ਆ। ਹਾਂ, ਲੜਾਈਆਂ ਹੋ ਜਾਂਦੀਆਂ। ਆਹੀ ਗੱਲ ਮੈਂ ਉਹਨੂੰ ਕਹੀ ਸੀ, ਮੈਨੂੰ ਕੀ ਪਤਾ ਸੀ ਹੁਣ ਉਹ ਗਾਹਾਂ ਉਹਨਾਂ ਦੇ ਲਾਂਭਾ ਦੇਣ ਵਗ ਜੂ।
ਹਾਂ,
ਆਦਤ ਤਾਂ ਉਹਦੀ ਵੀ ਖਰਾਬ ਆ ਬਾਈ, ਮਾੜਾ ਜਿਹਾ ਸਮਝਾਈ ਤੂੰ। ਹਾਂ ਹਾਂ ਹਾਂ, ਸਮਝਾਈ।
ਅੱਗੇ ਤਾਂ ਨਾ ਜਿਹੜੀ ਗੱਲ ਹੋ ਗਈ ਹੋ ਗਈ, ਨਹੀਂ ਤਾਂ ਮੈਂ ਹਰਪ੍ਰੀਤ ਨੂੰ ਸਮਝਾਉਂਗਾ ਵੀ ਤੂੰ ਵੀ ਕਿਸੇ ਦੀ ਚੁਗਲੀ ਨਹੀਂ ਕਰਨੀ ਚਾਹੀਦੀ ਹੈ, ਤੇ ਤੇਰੀ ਵੀ ਹਰਜੀਤ ਚੰਗੀ ਗੱਲ ਨਹੀਂ ਹੈਗੀ, ਤੂੰ ਵੀ ਮੁੜ ਕੇ ਇਹ ਗੱਲ ਨਾ ਕਰੀ।
ਨਹੀਂ ਕਰਨੀ, ਹਾਂ। ਨਾ ਕੋਈ ਨਹੀਂ ਬਾਈ, ਦੇਖ ਮੈਨ ਜੇ ਤੁਹਾਨੂੰ ਲੱਗਦਾ ਨਾ।
ਤੂੰ ਤਾਂ ਪਾਥੀਆਂ ਦੇ ਪੈਸੇ ਦਿੱਤੇ ਐ, ਤੈਨੂੰ ਤਾਂ ਤਾਈ ਕਿਤੋਂ ਮਰਜ਼ੀ ਗਹਾਰਾ ਦੇਵੇ ਬਣਾ ਕੇ, ਆਪੇ ਬਣਾ ਕੇ ਦੇਊ।
ਹਾਂ, ਦੇਵੇ, ਹਾਂ। ਉਹ ਆਏ ਸੀ ਨਾ, ਪਰ ਮੂਹਰੇ ਤਾਂ ਸਿਆਲ ਆਈ ਜਾਂਦਾ, ਮੈਨੂੰ ਤਾਂ ਜਵਾਬ ਦੇਈ ਜਾਂਦੀ ਹੈ।
ਤੇਰੇ ਕਹੇ ਤੋਂ ਤਾਈ ਸਾਡੇ ਘਰੇ ਲਾਂਭਾ ਦੇਣ ਬਾਗੀ ਹਰਜੀਤ।
ਹਾਂ, ਫੇਰ
ਉਹ ਕਹਿੰਦੀ, ਹਰਪ੍ਰੀਤ ਕਹਿੰਦੀ ਵੀ ਤੂੰ ਤਾਂ ਸਾਰਾ ਦਿਨ ਕੌਲੀਆਂ ਚੱਕੀ ਹੋਈ ਐ, ਦਾਲ ਲੈ ਜਨੀ ਕਦੇ ਕੁਛ ਲੈ ਜਨੀ, ਕਦੇ ਸਾਗ ਲੈ ਜਨੀ ਸਾਡੇ।
ਹਾਂ, ਉਹ ਤਾਂ ਬਾਈ ਹੁਣ ਮੈਨੂੰ ਕੀ ਪਤਾ ਵੀ ਕੀ ਕੁਛ ਲੈ ਜਾਂਦੀ ਆ ਨਾ, ਅਗਲਾ ਕਿਹੜਾ ਆਪਾਂ ਨੂੰ ਦੱਸਦਾ ਵੀ ਮੈਂ ਕਿਸੇ ਤੋਂ ਕੀ ਲਿਆਉਣਾ।
ਹਰਪ੍ਰੀਤ ਸਿਆਣੀ ਹੈਗੀ, ਕਾਮਲੀ ਨਹੀਂ ਹੈਗੀ, ਤੇ ਇਹ ਨਾ ਭਾਈਚਾਰੇ ਨਾਲ ਹੀ ਆਪਾਂ ਨੂੰ ਰਹਿਣਾ ਪੈਂਦਾ ਹੈਗਾ।
ਹਾਂ, ਰਹਿਣਾ ਪੈਂਦਾ, ਹਾਂ।
ਹਾਂ, ਜੇ ਤੈਨੂੰ ਕਿਹੜਾ ਸਰਦਾ ਹੈਗਾ।
ਕਿਸੇ ਨੂੰ ਵੀ ਨਹੀਂ ਸਰਦਾ ਬਾਈ, ਤਾਂ ਹੀ ਤਾਂ ਮੈਂ ਉਹਨਾਂ ਤੋਂ ਦੋ ਚੀਰਨੀਆਂ ਸਾਗ ਦੀਆਂ ਲੈ ਆਈ। ਤੁਹਾਡੇ ਕਿਹੜਾ ਆਉਂਦੇ ਨਹੀਂ, ਤੁਸੀਂ ਵੀ ਆਉਣੇ ਹੋਗੇ।
ਚੰਗਾ ਚੰਗਾ ਹਰਜੀਤ, ਤੂੰ ਵੀ ਬਥੇਰੀ ਸਿਆਣੀ ਹੈ। ਹਾਂ, ਅਕਲ ਤੋਂ ਕੰਮ ਲਿਆ ਕਰੋ।
ਹਾਂ, ਸਿਆਣੀ ਆ। ਹੋਰ ਤੂੰ ਵੀ ਬਾਈ ਸਮਝਾਈ ਹਰਪ੍ਰੀਤ ਨੂੰ, ਐਵੇਂ ਮੇਰੇ ਕੋਲੋਂ ਆ ਕੇ ਜੇ ਗੱਲ ਕਰਤੀ ਗਾਹਾਂ ਉਹਨਾਂ ਦੇ ਬਾਗੀ ਫਿਰ।
ਹਾਂ, ਮੈਂ ਜ਼ਰੂਰ ਸਮਝਾਉਂਗਾ। ਕੋਈ ਨਹੀਂ ਕੋਈ ਨਹੀਂ, ਮਾੜੀ ਮਾੜੀ ਗੱਲ ਤੇ ਐਵੇਂ ਨਾ ਲੜਾਈ ਕਰਿਆ ਕਰੋ।
ਹਾਂ ਹਾਂ, ਉਹਨੂੰ ਕਹਿ ਦੀ ਵੀ ਐਵੇਂ ਨਹੀਂ ਕਿਸੇ ਦੇ ਘਰੇ ਤੁਰੇ ਰਹੀਦਾ ਹੁੰਦਾ ਲਾਂਭੇ ਦੇਣ।